ਪਿੰਡ ਬੇੜੀਆਂ ਬਜ਼ੁਰਗ, ਜਿੱਥੇ ਕਿ ਇੱਕ ਖਸਤਾ ਹਾਲਤ ਪੁਲ ਜੋ ਕਿ ਹਰ ਸਮੇਂ ਹਾਦਸਿਆਂ ਨੂੰ ਨਿਯੋਤਾ ਦੇਣ ਵੱਲ ਇਸ਼ਾਰਾ ਕਰਦਾ ਹੈ। ਇਹ ਖਸਤਾ ਹਾਲ ਪੁਲ ਜੋ ਕਿ ਕ੍ਰੈਸ਼ਰਾਂ ਨੂੰ ਸੁਜਾਨਪੁਰ ਦੇ ਨਾਲ ਜੋੜਦਾ ਹੈ। ਕਹਿ ਸਕਦੇ ਹਾਂ ਕਿ ਇਸ ਪੁਲ ਤੋਂ ਕ੍ਰੈਸ਼ਰਾਂ ਤੋਂ ਜੋ ਮਾਲ ਤਿਆਰ ਕੀਤਾ ਜਾਂਦਾ ਹੈ, ਉਹ ਹੈਵੀ ਲੋਡਡ ਗੱਡੀਆਂ ਦੇ ਉੱਪਰ ਲੋਡ ਕਰਕੇ ਇਸ ਪੁਲ ਤੋਂ ਕੱਢਦੇ ਹਾਂ। ਸੋ ਕਹਿ ਸਕਦੇ ਹਾਂ ਕਿ ਇਸ ਪੁਲ ਤੋਂ ਜਾਨ ਜੋਖਮ ਦੇ ਵਿੱਚ ਪਾ ਕੇ ਗੱਡੀਆਂ ਵਾਲੇ ਵੀ ਹਰ ਸਮੇਂ ਆਉਂਦੇ ਜਾਂਦੇ ਰਹਿੰਦੇ ਨੇ ਤੇ ਬੇੜੀਆਂ ਬਜ਼ੁਰਗ ਦੇ ਲੋਕ ਵੀ ਇਸ ਪੁਲ ਤੋਂ ਆਉਂਦੇ ਜਾਂਦੇ ਨੇ ਤੇ ਕਈ ਵਾਰ ਇਸ ਖਸਤਾ ਹਾਲ ਪੁਲ ਦੇ ਚਲਦੇ ਪ੍ਰਸ਼ਾਸਨ ਦੇ ਖਿਲਾਫ ਪ੍ਰਦਰਸ਼ਨ ਵੀ ਕਰ ਚੁੱਕੇ ਨੇ ਤੇ ਮਗਰ ਅੱਜ ਦੁਬਾਰਾ ਤੋਂ ਪੁਲ ਦੀ ਖਸਤਾ ਹਾਲਤ ਦੇ ਚਲਦੇ ਇਸ ਦੇ ਇੱਕ ਸਾਈਡ ਤੋਂ ਜਿੱਥੇ ਪੁਲ ਡਿੱਗ ਗਿਆ ਹੈ, ਉੱਥੇ ਇਸ ਪੁਲ ਤੋਂ ਨਿਕਲਣਾ ਵੀ ਖਤਰੇ ਤੋਂ ਖਾਲੀ ਨਹੀਂ ਹੈ, ਜਿਸ ਦੇ ਚਲਦੇ ਸਾਡੀ ਟੀਮ ਹੈ ਜਿਹੜੀ ਕਿ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਤੇ ਜੋਖਮ ਦੇ ਵਿੱਚ ਪੈ ਰਹੀਆਂ ਜਿਹੜੇ ਕਿ ਉਹਨਾਂ ਦੇ ਨਾਲ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ।
ਨਮਸਕਾਰ ਦੋਸਤੋ, indianews Punjab ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵੇਲੇ ਖੜੇ ਬੇੜੀਆਂ ਬਜ਼ੁਰਗ। ਪਿਛਲੇ ਲੰਬੇ ਸਮੇਂ ਤੋਂ ਸਾਡੇ ਚੈਨਲ ਵੱਲ ਦਿਖਾਇਆ ਜਾ ਰਿਹਾ ਕਿ ਇੱਕ ਛੋਟਾ ਜਿਹਾ ਪੁਲ ਪੈਂਦਾ ਕਿ ਇਹਦਾ ਕ੍ਰੈਸ਼ਰ ਰਸਤਾ ਜਾਂਦਾ ਹੈ। ਉਹ ਪੁਲ ਦੇ ਚਲਦੇ ਕਾਫੀ ਵਾਰੀ ਪ੍ਰਸ਼ਾਸਨ ਨੂੰ ਦਿਖਾਇਆ ਵੀ ਗਿਆ, ਪੁਲ ਦੇ ਹਾਲਾਤ ਵੀ ਦਿਖਾਇਆ ਗਿਆ, ਲੇਕਿਨ ਪ੍ਰਸ਼ਾਸਨ ਵੱਲੋਂ ਕਿਸੇ ਪ੍ਰਕਾਰ ਦੀ ਵੀ ਛਾਨ ਨਹੀਂ ਕੀਤੀ। ਅੱਜ ਦੀ ਗੱਲ ਕੀਤੀ ਹੈ ਤੇ ਅੱਜ ਕਿਹੜਾ ਪੁਲ ਆ ਥੋੜਾ ਜਿਹਾ ਡਿੱਗ ਗਿਆ ਹੈ, ਜਿਹੜਾ ਡਿੱਗਣ ਦੀ ਤਾਦਾਦ ਦੇ ਵਿੱਚ ਹੋ ਚੁੱਕਿਆ ਹੈ, ਲੇਕਿਨ ਪ੍ਰਸ਼ਾਸਨ ਵੱਲੋਂ ਇੱਥੇ ਹਲੇ ਵੀ ਕੋਈ ਸੂਝ ਨਹੀਂ ਲਈ ਗਈ। ਪ੍ਰਸ਼ਾਸਨ ਵੱਲੋਂ ਸਮੇਂ ਰਹਿੰਦੇ ਹੀ ਇੱਥੇ ਦੋ ਪੁਲਿਸ ਮੁਲਾਜ਼ਮ ਵੀ ਲਗਾਏ ਗਏ ਸੀ, ਲੇਕਿਨ ਹਾਲੇ ਤੱਕ ਉਹ ਪੁਲਿਸ ਮੁਲਾਜ਼ਮ ਵੀ ਸਾਨੂੰ ਦਿਖਾਈ ਨਹੀਂ ਦਿੱਤੇ ਗਏ।
ਕਿਹੜਾ ਤੁਹਾਡਾ ਡਿਪਾਰਟਮੈਂਟ ਕਿਹੜਾ?
ਮਾਈਨਿੰਗ।
ਜਿਸ ਤਰ੍ਹਾਂ ਇਹ ਬੇੜੀਆਂ ਦਾ ਪੁਲ ਟੁੱਟਾ ਪਿਆ ਕਰਸ਼ਰਾਂ ਦਾ, ਕੀ ਕਹਿਣਾ ਹੈਗਾ?
ਹਾਂਜੀ। ਇਹ ਗੱਡੀਆਂ ਵਾਲੇ ਅਸੀਂ ਡੱਕੇ, ਉਹ ਰੁਕਦੇ ਨਹੀਂ। ਹੋਰ ਅਸੀਂ ਕੀ ਕਹਿਣਾ ਜੀ।
ਲੋਡਡ ਗੱਡੀਆਂ ਵੀ ਜਾਂਦੀਆਂ ਇਧਰੋਂ ਤੇ ਜਿਹੜੀਆਂ ਅਨਲੋਡਡ ਵੀ ਜਾਂਦੀਆਂ।
ਹਾਂਜੀ। ਹਾਂਜੀ ਹਾਂਜੀ।
ਲੱਗਦਾ ਨਹੀਂ ਕੋਈ ਵੱਡਾ ਹਾਦਸਾ ਵਾਪਰ ਸਕਦਾ?
ਲੱਗਦਾ ਤਾਂ ਹੈ, ਪਰ ਅਸੀਂ ਕੀ ਕਰ ਸਕਦੇ ਹਾਂ? ਅਸੀਂ ਡੱਕੇ ਉਹਨਾਂ ਨੂੰ, ਨਹੀਂ ਮੰਨਦੇ।
ਆਪਣੇ ਕਿਸੇ ਅਫਸਰ ਨੂੰ ਤੁਸੀਂ ਦੱਸਿਆ?
ਅਫਸਰ ਨੂੰ, ਜੇ ਸਾਹਿਬ ਨੂੰ ਕਿਹਾ ਸੀ ਅਸੀਂ।
ਕਿਹੜੇ ਜੇਈ ਸਾਹਿਬ ਨੂੰ ਦੱਸਿਆ?
ਕਪਲ ਨੂੰ।
ਕੀ ਕਹਿੰਦੇ ਅੱਗੋਂ?
ਉਹ ਕਹਿੰਦੇ ਵੀ ਉਹ ਅਸੀਂ ਇਹ ਲਾਤੇ ਘੋੜੀਆਂ ਘੜੀਆਂ ਜਿਹੜੀਆਂ ਨੇ ਅੱਗੇ ਲਾਤੀਆਂ, ਅਸੀਂ ਡੱਕਤਾ ਸੀ ਰੋਡ। ਉਹ ਗੱਡੀਆਂ ਵਾਲੇ ਫਿਰ ਆਪ ਹੀ ਚੱਕ ਚੱਕ ਕੇ ਪਰੇ ਕਰਦੇ ਗਏ ਤੇ ਨਿਕਲਦੇ ਗਏ।
ਕੋਈ ਕਾਰਵਾਈ ਕੀਤੀ ਉਹਨਾਂ ਨੇ?
ਕਾਰਵਾਈ ਨਹੀਂ ਕੀਤੀ, ਹੋਣੀ ਤਾਂ ਚਾਹੀਦੀ।
ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਮੁਲਾਜ਼ਮ ਲਗਾਇਆ ਗਿਆ ਜੀ ਤੁਹਾਡੇ ਨਾਲ?
ਹਾਂਜੀ।
ਕਿੱਥੇ ਗਏ ਮੁਲਾਜ਼ਮ?
ਮੁਲਾਜ਼ਮ ਉੱਧਰ ਹੀ ਨੇ ਦਫ਼ਤਰ। ਉੱਧਰ ਉੱਧਰ ਕਿਤੇ ਉੱਧਰ ਚੱਲ ਜਾਂਦੇ ਹਰਿਆਲ, ਕਦੇ ਕੀਨੀ ਚੱਲ ਜਾਂਦੇ ਨੇ, ਜਿੱਥੇ ਲੋੜ ਪੈਂਦੀ ਉੱਥੇ ਚੱਲ ਜਾਂਦੇ।
ਇੱਥੇ ਨਹੀਂ ਕੋਈ ਲਗਾਇਆ ਗਿਆ ਪੁਲ ਤੇ? ਪੁਲਿਸ ਵੱਲੋਂ ਇੱਥੇ ਪਰਮਾਨੈਂਟ ਨਾਕਾ ਲਗਾਇਆ ਗਿਆ ਸੀ ਮੁਲਾਜ਼ਮਾਂ ਵੱਲੋਂ, ਕਿੱਥੇ ਆ ਉਹ ਮੁਲਾਜ਼ਮ?
ਪਤਾ ਨਹੀਂ ਹੁਣ ਜੇਈ ਸਾਹਿਬ ਨੂੰ ਪਤਾ ਹੋਊ।
ਨਹਿਰੀ ਵਿਭਾਗ ਵੱਲੋਂ ਇੱਕ ਮੁਲਾਜ਼ਮ ਲਗਾਇਆ ਗਿਆ, ਲੇਕਿਨ ਜਦੋਂ ਉਹਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨੇ ਦੱਸਿਆ ਕਿ ਮੈਨੂੰ ਇਸ ਬਾਰੇ ਪਤਾ ਕੋਈ ਨਹੀਂ ਹੈਗਾ ਕਿ ਮੁਲਾਜ਼ਮ ਕਿੱਥੇ ਗਏ ਹੈ, ਕਿੱਥੇ ਨਹੀਂ ਗਏ। ਦੇਖਣ ਵਾਲੀ ਗੱਲ ਤੇ ਇਹ ਹੈ, ਪ੍ਰਸ਼ਾਸਨ ਵੱਲੋਂ ਮੁਲਾਜ਼ਮ ਲਗਾਏ ਜਾਂਦੇ ਆ, ਸਮੇਂ ਸਿਰ ਉਪਰਾਲੇ ਵੀ ਕੀਤੇ ਜਾਂਦੇ ਆ, ਲੇਕਿਨ ਉਹ ਖਾਨਾ ਪੂਰਤੀ ਦੇ ਨਾਂ ਤੇ ਪੂਰੇ ਕੀਤੇ ਜਾਂਦੇ। ਦੇਖਦੇ ਰਹੋ indianews Punjab. ਹੁਣ ਦੇਖਣ ਵਾਲੀ ਗੱਲ ਇਹ ਵੀ ਹੋਏਗੀ ਕਿ ਪ੍ਰਸ਼ਾਸਨ ਵੱਲੋਂ ਐਕਸ਼ਨ ਲਿਆ ਜਾਂਦਾ ਜਾਂ ਜਿਵੇਂ ਦਾ ਤਿਵੇਂ ਹੀ ਗੱਡੀਆਂ ਚੱਲਦੀਆਂ ਰਹਿੰਦੀਆਂ। ਦੇਖਦੇ ਰਹੋ।